ਕਲੈਪਿੰਗ, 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 ਕਲੈਪਿੰਗ। ਦੋਸਤੋ, ਇਹ ਕਲੈਪਿੰਗ Jalandhar ਪੁਲਿਸ ਵਾਸਤੇ ਹੈ। Jalandhar ਪੁਲਿਸ ਵਾਸਤੇ ਕਿਉਂ ਹੈ, ਉਹ ਵੀ ਤੁਹਾਨੂੰ ਦੱਸ ਦਿੰਦੇ ਆ। ਖੈਰ, ਆਮ ਤੌਰ ਦੇ ਉੱਤੇ ਪੁਲਿਸ ਦੀ ਤਾਰੀਫ ਰੂਟੀਨ 'ਚ ਹੁੰਦੀ ਹੈ, ਪਰ ਅੱਜ ਦੀ ਤਾਰੀਫ ਥੋੜੀ ਵੱਖਰੀ ਹੈ, ਜਾਂ ਫਿਰ ਕਹਿ ਲਈਏ ਜੀ ਕਿ ਇਹ ਇੱਕ ਵਿਅੰਗ ਹੈ Jalandhar ਪੁਲਿਸ ਦੇ ਉੱਤੇ। ਸੋ Jalandhar ਪੁਲਿਸ ਕਮਿਸ਼ਨਰੇਟ, ਜਿਸ ਦੇ ਕੋਲ ਕਮਿਸ਼ਨਰੇਟ ਦੀਆਂ ਪਾਵਰਾਂ ਹੁੰਦੀਆਂ ਨੇ, ਅਪਰਾਧ ਦੇ ਉੱਤੇ ਸ਼ਿਕੰਜਾ ਕਿਵੇਂ ਕੱਸਣਾ ਹੈ, ਇਹ ਸਾਰੀਆਂ ਪਾਵਰਾਂ Jalandhar ਪੁਲਿਸ ਕੋਲ ਹੈ। ਤੇ ਪਿਛਲੇ ਕੁਝ ਦਿਨਾਂ ਤੋਂ Jalandhar 'ਚ ਜੋ ਕੁਝ ਹੋ ਰਿਹਾ, ਕਾਨੂੰਨ ਵਿਵਸਥਾ ਨੂੰ ਲੈ ਕੇ ਪੂਰੇ ਪੰਜਾਬ 'ਚ ਦਹਿਸ਼ਤ ਫੈਲਾਉਣ ਵਾਲੀ ਘਟਨਾ Jalandhar 'ਚ ਹੋਈ ਹੈ। ਪਰ ਦੋਸਤੋ, ਚਲੋ ਲੁੱਟ ਹੋ ਗਈ ਹੈ, ਪਰ ਫੇਰ ਵੀ ਮੈਂ ਕਹਿੰਦਾ ਵਾਂ, ਫੇਰ ਵੀ ਕਾਬਲੇ ਤਾਰੀਫ ਹੈ Jalandhar ਦੀ ਜਨਤਾ, ਜਿਨੇ ਕਿ ਇਸ ਵਾਰਦਾਤ ਨੂੰ ਖੁਦ ਹੀ ਟਰੇਸ ਕਰ ਲਿਆ। ਸੋ Jalandhar ਦੇ ਭਾਰਗੋ ਕੈਂਪ ਦੇ ਵਿੱਚ ਇੱਕ ਜੁਐਲਰ ਦੇ ਜਿਹੜੀ ਲੁੱਟ ਹੋਈ ਸੀ, ਲੋਕਾਂ ਨੇ ਹੀ ਆਰੋਪੀ ਪਛਾਣ ਲਏ, ਪੁਲਿਸ ਦਾ ਕੰਮ ਸੌਖਾ ਕਰਤਾ। ਹੁਣ ਜਦੋਂ ਆਰੋਪੀ ਪਛਾਣ ਲਏ ਤੇ ਪੁਲਿਸ ਦਾ ਕੰਮ ਕੀ ਸੀ? ਉਹਨਾਂ ਨੂੰ ਫੜਨਾ। ਪਰ ਮਾਫ ਕਰਨਾ, ਫੜ ਨਹੀਂ ਪਾਈ ਪੁਲਿਸ, ਬਿਲਕੁਲ ਨਹੀਂ ਫੜ ਪਾਈ Jalandhar ਪੁਲਿਸ। ਲੋਕਾਂ ਨੇ ਮਸਲਾ ਟਰੇਸ ਕਰਕੇ ਪੱਕੀ ਪਕਾਈ ਰੋਟੀ ਪਲੇਟ 'ਚ ਪਾ ਕੇ ਦੇਤੀ, ਪਰ Jalandhar ਪੁਲਿਸ ਉਸ ਰੋਟੀ ਨੂੰ ਖਾ ਨਹੀਂ ਪਾਈ। ਮਤਲਬ ਉਸ ਇਨਫੋਰਮੇਸ਼ਨ ਦੇ ਉੱਤੇ ਕੰਮ ਇਸ ਤਰੀਕੇ ਦਾ ਨਹੀਂ ਹੋਇਆ ਕਿ ਰਿਜ਼ਲਟ ਸਾਹਮਣੇ ਆ। ਮੈਂ ਨਹੀਂ ਕਹਿੰਦਾ ਕਿ ਪੁਲਿਸ ਕੰਮ ਨਹੀਂ ਕਰਦੀ ਹੋਏਗੀ, ਪਰ ਕੀ Jalandhar ਦੇ ਵਿੱਚ ਲੁਟੇਰੇ ਇੰਨੇ ਸ਼ਾਤਰ ਹੋ ਗਏ ਨੇ, ਏਡੇ ਏਡੀਆਂ ਵੱਡੀਆਂ ਵਾਰਦਾਤਾਂ ਹੁੰਦੀਆਂ ਨੇ, ਜਦੋਂ ਗੁਨਾਹ ਹੋ ਜਾਂਦਾ ਹੈ, ਇਹ ਗੱਲ ਠੀਕ ਹੈ ਕਿ ਗੁਨਾਹ ਨੂੰ ਰੋਕਿਆ ਨਹੀਂ ਜਾ ਸਕਦਾ, ਪਰ ਗੁਨਾਹ ਕਰਨ ਵਾਲਿਆਂ ਨੂੰ ਅੰਦਰ ਭੇਜਣਾ ਤਾਂ ਪੁਲਿਸ ਦਾ ਕੰਮ ਹੈ, ਪਰ ਪੁਲਿਸ ਉਹਨਾਂ ਨੂੰ ਫੜ ਹੀ ਨਹੀਂ ਪਾਈ। ਕਿੰਨੀਆਂ ਵਾਰਦਾਤਾਂ ਹੁੰਦੀਆਂ ਨੇ, ਜਦੋਂ ਪੁਲਿਸ ਟਰੇਸ ਕਰ ਲੈਂਦੀ, ਕੁਝ ਘੰਟਿਆਂ ਦੇ ਚੁਟਕੀ ਵਜਾਉਂਦੇ ਬੰਦਿਆਂ ਨੂੰ ਪੇਸ਼ ਹੋਣਾ ਪੈ ਜਾਂਦਾ, ਸਰੈਂਡਰ ਹੀ ਕਰਨਾ ਪੈ ਜਾਂਦਾ, ਪਰ ਇਸ ਕੇਸ ਦੇ ਵਿੱਚ ਪੁਲਿਸ ਇਹ ਵੀ ਨਹੀਂ ਕਰ ਪਾਈ। ਸੋ ਚਲੋ ਇਸ ਕੇਸ ਨੂੰ ਥੋੜਾ ਸਾਈਡ ਤੇ ਰੱਖ ਕੇ ਇੱਕ ਐਗਜ਼ਾਮਪਲ ਪੇਸ਼ ਕਰਦਾ ਤੁਹਾਡੇ ਅੱਗੇ। ਮੈਂ ਪਹਿਲੇ ਵੀ ਜ਼ਿਕਰ ਕੀਤਾ ਸੀ ਕਿ Jalandhar ਪੁਲਿਸ ਨੇ ਆਪਣੇ ਮੁਲਾਜ਼ਮ ਦੇ ਉੱਤੇ ਪਰਚਾ ਦਰਜ ਨਹੀਂ ਕੀਤਾ, ਯਾਨੀ ਕਿ ਮੁਲਾਜ਼ਮ ਕੌਣ ਹੈ? ਦਰਅਸਲ ਇੱਕ ਵੀਡੀਓ ਸਾਹਮਣੇ ਆਈ ਸੀ, ਇਹ ਸਕਰੀਨ ਤੇ ਵੀਡੀਓ ਦੇਖੋ। ਆ ਵੀਡੀਓ ਤੁਸੀਂ ਦੇਖ ਰਹੇ ਹੋ, ਇੱਕ ਬੰਦੇ ਨੂੰ ਧੂ ਧੂ ਕੇ ਲਿਜਾ ਰਹੇ ਨੇ ਕੁਝ ਨੌਜਵਾਨ, ਨਾਲ ਇੱਕ ਪੁਲਿਸ ਦੀ ਵਰਦੀ 'ਚ ਹੈ ਤੇ ਇਸ ਤੋਂ ਅੱਗੇ ਇੱਕ ਕਾਲੀ ਟੀ-ਸ਼ਰਟ 'ਚ ਹੈ, ਜਿਹੜੀ ਪੁਲਿਸ ਵਾਲੀ ਟੀ-ਸ਼ਰਟ ਹੈ ਤੇ ਖਾਕੀ ਪੈਂਟ ਹੈ, ਜਿਹੜੀ ਆਮ ਤੌਰ ਦੇ ਉੱਤੇ ਅੱਜ ਕੱਲ੍ਹ ਜਿਹੜੇ ਆ ਪ੍ਰਾਈਵੇਟ ਗਨਮੈਨਾਂ ਨੂੰ ਵੀ ਪਵਾ ਦਿੱਤੀ ਜਾਂਦੀ ਤਾਂ ਕਿ ਇੱਦਾਂ ਲੱਗੇ ਪੁਲਿਸ ਹੈ, ਪਰ ਨਾਲ ਇੱਕ ਪੁਲਿਸ ਦੀ ਖਾਕੀ ਵਰਦੀ ਵਾਲਾ ਵੀ। ਸੋ ਮੈਂ ਪਹਿਲਾਂ ਵੀ ਕਿਹਾ ਸੀ ਕਿ ਪੁਲਿਸ ਨੇ ਆਪਣੇ ਪੁਲਿਸ ਮੁਲਾਜ਼ਮ ਤੇ ਪਰਚਾ ਦਰਜ ਨਹੀਂ ਕੀਤਾ, ਔਰ ਜਿਹੜੀ ਐਫ ਆਈ ਆਰ ਇਹਨਾਂ ਨੇ ਦਰਜ ਕੀਤੀ ਵੀ ਹੈ, ਉਹ ਐਫ ਆਈ ਆਰ ਦੇ ਵਿੱਚ ਇਹਨਾਂ ਨੇ ਜ਼ਿਕਰ ਹੀ ਨਹੀਂ ਕੀਤਾ ਪੁਲਿਸ ਮੁਲਾਜ਼ਮ ਦਾ। ਇੱਕ ਆਜ਼ਾਦ ਨਾਮ ਦੇ ਸ਼ਖਸ ਦੇ ਬਿਆਨਾਂ ਤੇ ਇਹ ਮੁਕੱਦਮਾ ਦਰਜ ਹੋਇਆ। ਇਹ ਉਹੀ ਸ਼ਖਸ ਹੈ ਜਿਹੜਾ ਇਸ ਵੀਡੀਓ 'ਚ ਦਿਖਾਈ ਦੇ ਰਿਹਾ, ਪਰ ਤੁਸੀਂ ਦੇਖੋ ਕਿ ਪੂਰੇ ਬਿਆਨ 'ਚ ਕਿਤੇ ਖਾਕੀ ਵਰਦੀ ਦਾ ਜ਼ਿਕਰ ਨਹੀਂ ਹੈ। ਸੋ Jalandhar ਪੁਲਿਸ ਕਮਿਸ਼ਨਰੇਟ ਨੂੰ ਕੀ ਇਹ ਵੀਡੀਓ ਦਿਖਾਈ ਨਹੀਂ ਦਿੱਤੀ ਕਿ Jalandhar ਦੇ ਪੁਲਿਸ ਕਮਿਸ਼ਨਰ ਨੂੰ ਅਲੱਗ-ਅਲੱਗ ਪਲੇਟਫਾਰਮਾਂ ਦੇ ਉੱਤੇ, ਅਲੱਗ-ਅਲੱਗ ਸੋਸ਼ਲ ਮੀਡੀਆ ਨਿਊਜ਼ ਪਲੇਟਫਾਰਮਾਂ ਦੇ ਉੱਤੇ ਚੱਲੀ ਹੋਈ ਵੀਡੀਓ ਹੈ, ਜਿਹੜੀ ਕਿ ਸ਼ਾਇਦ Jalandhar ਦੇ ਪੁਲਿਸ ਕਮਿਸ਼ਨਰ ਨੂੰ ਦਿਖਾਈ ਨਹੀਂ ਦਿੱਤੀ ਕਿ ਇਹ 'ਚ ਵਰਦੀ ਪਾ ਕੇ ਇੱਕ ਪੁਲਿਸ ਮੁਲਾਜ਼ਮ ਵਰਗਾ ਸ਼ਖਸ ਹੈ, ਕਿ ਉਹ ਪੁਲਿਸ ਮੁਲਾਜ਼ਮ ਹੈਗਾ ਜਾਂ ਨਹੀਂ ਹੈਗਾ। ਸੋ ਖੈਰ, ਜਿਵੇਂ ਲੁੱਟ ਦੀ ਵਾਰਦਾਤ ਭਾਰਗੋ ਕੈਂਪ 'ਚ ਹੋਈ, ਟਰੇਸ ਕਰਤੀ ਨਾ ਲੋਕਾਂ ਨੇ, ਬੰਦਾ ਨਹੀਂ ਫੜਿਆ ਗਿਆ। ਇਸੇ ਤਰੀਕੇ ਨਾਲ ਇਸ ਵੀਡੀਓ ਨੂੰ ਵੀ ਬਹੁਤ ਸਾਰੇ ਲੋਕਾਂ ਨੇ ਇਸ ਵੀਡੀਓ ਨੂੰ ਦੇਖ ਕੇ ਟਰੇਸ ਕੀਤਾ ਔਰ ਉਹਨਾਂ ਨੇ ਜਿਹੜਾ ਵਰਦੀ ਵਾਲਾ ਦੇਖ ਰਿਹਾ ਨਾ ਜੀ, ਉਸ ਦੀ ਪੁਸ਼ਟੀ ਕੀਤੀ ਹੈ ਕਿ ਇੱਕ ਪੁਲਿਸ ਮੁਲਾਜ਼ਮ ਹੈ, ਇਹ ਗਨਮੈਨ ਹੈ, ਵੱਖ-ਵੱਖ ਲੀਡਰਾਂ ਦਾ ਗਨਮੈਨ ਜਿਹੜਾ ਵਾ ਲੱਗਿਆ ਰਿਹਾ ਵਾ। ਸੋ ਇਹ ਜਨਾਬ ਤਰਸ ਦੇ ਆਧਾਰ ਦੇ ਉੱਤੇ ਨੌਕਰੀ ਲੈ ਕੇ ਆਏ ਜੀ। ਬਿਲਕੁਲ, ਇਹਨਾਂ ਨੂੰ ਨੌਕਰੀ ਵੀ ਤਰਸ ਦੇ ਆਧਾਰ ਦੇ ਉੱਤੇ ਮਿਲੀ ਸੀ ਔਰ ਮੈਨੂੰ ਲੱਗਦਾ Jalandhar ਪੁਲਿਸ ਨੂੰ ਸ਼ਾਇਦ ਇਸੇ ਗੱਲ ਤੇ ਤਰਸ ਆ ਗਿਆ, ਇਸੇ ਕਰਕੇ ਐਫ ਆਈ ਆਰ ਦੇ ਵਿੱਚ ਉਸ ਸ਼ਖਸ ਦਾ ਨਾਮ ਨਹੀਂ ਹੈ ਜਿਸ ਨੇ ਵਰਦੀ ਦਾ ਅਕਸ ਖਰਾਬ ਕੀਤਾ। ਜੇਕਰ ਉਹ ਪੁਲਿਸ ਵਾਲਾ ਸੀ ਤਾਂ ਵੀ ਉਸ ਦਾ ਜ਼ਿਕਰ ਬਣਦਾ ਸੀ, ਜੇ ਉਹ ਪੁਲਿਸ ਵਾਲਾ ਨਹੀਂ ਸੀ ਤੇ ਤਾਂ ਵੀ ਇਸ ਗੱਲ ਦਾ ਜ਼ਿਕਰ ਤਾਂ ਐਫ ਆਈ ਆਰ 'ਚ ਹੋਣਾ ਚਾਹੀਦਾ ਸੀ ਕਿ ਪੁਲਿਸ ਦੀ ਵਰਦੀ ਪਾ ਕੇ ਇਹ ਸਾਰਾ ਕੰਮ ਹੋਇਆ। ਉਹ ਗੱਲ ਵੱਖਰੀ ਹੈ ਕਿ ਥੋੜ੍ਹੀ ਜਿਹੀ ਕਹਾਣੀ 'ਚ ਵੀ ਟਵਿਸਟ ਹੈ। ਜਿਹੜੀ ਸੋਸ਼ਲ ਮੀਡੀਆ ਨਿਊਜ਼ ਪਲੇਟਫਾਰਮ ਦੇ ਉੱਤੇ ਖਬਰਾਂ ਚੱਲੀਆਂ ਸੀ, ਉਹ 'ਚ ਕਿਹਾ ਗਿਆ ਸੀਗਾ ਕਿ ਜੂਆ ਲੁੱਟਿਆ ਗਿਆ। ਇੱਥੇ ਕਹਾਣੀ ਬਦਲ ਦਿੱਤੀ ਗਈ ਹੈ। ਇੱਥੇ ਕਹਿੰਦੇ ਨੇ ਜਿਹੜਾ ਆਜ਼ਾਦ ਨਾਮ ਦਾ ਸ਼ਖਸ ਹੈ ਜਿਹਦੇ ਵੱਲੋਂ ਐਫ ਆਈ ਆਰ ਦਰਜ ਕਰਵਾਈ ਗਈ ਹੈ, ਇਹ F I R the copy ਤੁਹਾਨੂੰ ਦਿਖਾ ਰਿਹਾ। ਇਸ ਦੇ ਵਿੱਚ ਉਹ ਕਹਿ ਰਿਹਾ ਕਿ ਭਾਈ ਮੈਂ ਤਾਂ ਦੀਵਾਲੀ ਵਾਲੇ ਦਿਨ ਇੱਦਾਂ ਉੱਥੇ ਪਟਾਕੇ ਪਟੂਕੇ ਚਲਾ ਰਿਹਾ ਸੀ ਤੇ ਬਸ ਕੁਝ ਨੌਜਵਾਨ ਆ ਗਏ, ਉਹਨਾਂ ਨੇ ਜ਼ਬਰਦਸਤੀ ਜਿਹੜਾ ਵਾ ਮੈਨੂੰ ਚੱਕ ਲਿਆ। ਸੋ ਇਸ ਦੇ ਵਿੱਚ ਕਿਤੇ ਵੀ ਪੁਲਿਸ ਦਾ ਜ਼ਿਕਰ ਨਹੀਂ, ਕਿਤੇ ਵੀ ਪੁਲਿਸ ਦੀ ਵਰਦੀ ਦਾ ਜ਼ਿਕਰ ਨਹੀਂ, ਪੁਲਿਸ ਵਾਲਾ ਅਸਲੀ ਸੀ ਨਕਲੀ ਸੀ ਇਹਦਾ ਜ਼ਿਕਰ ਨਹੀਂ। ਪਰ ਇੱਕ ਵੱਡਾ ਸਵਾਲ ਹੈ ਕਿ ਬਾਈ ਤਰੀਕ ਦੀ ਵਾਰਦਾਤ ਦਾ ਮੁਕੱਦਮਾ ਅਠਾਈ ਤਰੀਕ ਨੂੰ ਦਰਜ ਹੋ ਰਿਹਾ। ਸੋ ਚਲੋ ਖੈਰ, ਦੇਰ ਆਏ ਦਰੁਸਤ ਆਏ, ਪਰ ਦਰੁਸਤ ਵੀ ਕਾਹਦੇ ਆਏ? ਐਫ ਆਈ ਆਰ 'ਚ ਤੱਥ ਤਾਂ ਸਹੀ ਦੱਸੋ, ਪੁਲਿਸ ਵਾਲੇ ਦਾ ਜ਼ਿਕਰ ਕਿਉਂ ਨਹੀਂ ਹੋਇਆ ਕਮਿਸ਼ਨਰ ਸਾਹਿਬ? ਕਿਉਂਕਿ ਉਹ ਤੁਹਾਡਾ ਪੁਲਿਸ ਵਾਲਾ ਸੀ। ਇੱਦਾਂ ਨਹੀਂ ਹੁੰਦਾ, ਕਾਨੂੰਨ ਸਾਰਿਆਂ ਵਾਸਤੇ ਬਰਾਬਰ ਹੈ। ਔਰ ਜੇਕਰ ਇਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਵੀ ਮੁਕੱਦਮਾ ਦਰਜ ਹੋਵੇ ਤੇ ਪੁਲਿਸ ਵਾਲੇ ਦਾ ਜ਼ਿਕਰ ਨਾ ਹੋਵੇ, ਤੇ ਇਸ ਦਾ ਮਤਲਬ ਹੈ ਕਿ ਗੁਨਾਹ ਸਿਰਫ ਆਮ ਪਬਲਿਕ ਕਰਦੀ ਹੈ। ਕਾਨੂੰਨ ਜੇ ਕੋਈ ਤੋੜੇ ਤੇ ਆਮ ਪਬਲਿਕ ਤੋੜੇ ਉਸ ਦੇ ਉੱਤੇ ਪਰਚਾ ਹੋਏਗਾ, ਪੁਲਿਸ ਵਾਲਾ ਤੋੜੇ ਉਸ ਤੇ ਪਰਚਾ ਨਹੀਂ ਹੋਏਗਾ। ਇਹੋ ਜਿਹੇ ਕਿੰਨੇ ਇੰਸੀਡੈਂਟ ਪਿਛਲੇ ਕੁਝ ਦਿਨਾਂ ਦੇ ਵਿੱਚ ਪੁਲਿਸ ਕਮਿਸ਼ਨਰੇਟ ਦੇ ਇਲਾਕੇ 'ਚ ਹੋਏ ਨੇ ਜਿਸ ਦੇ ਵਿੱਚ ਮੁਕੱਦਮਾ ਦਰਜ ਪੁਲਿਸ ਵਾਲਿਆਂ ਦੇ ਉੱਤੇ ਨਹੀਂ ਕੀਤਾ ਗਿਆ। ਆਖਰਕਾਰ ਕਿਉਂ? ਜਿਹੜਾ ਬੰਦਾ ਵਰਦੀ ਦਾ ਅਕਸ ਖਰਾਬ ਕਰ ਰਿਹਾ, ਜੇ ਉਹਨੇ ਨਕਲੀ ਵਰਦੀ ਪਾਈ ਹੈ ਤਾਂ ਵੀ, ਜੇ ਉਹਨੇ ਅਸਲੀ ਪਾਈ ਹੈ ਤਾਂ ਵੀ, ਕਿਉਂਕਿ ਲੋਕ ਇਹ ਗੱਲ ਦੱਸਦੇ ਨੇ ਕਿ ਭਾਈ ਇਹ ਅਸਲੀ ਪੁਲਿਸ ਵਾਲਾ, ਇਸ ਨੂੰ ਤਰਸ ਦੇ ਆਧਾਰ ਤੇ ਨੌਕਰੀ ਮਿਲੀ ਹੈ। ਖੈਰ ਲੋਕ ਦੱਸਦੇ ਨੇ ਜੇ ਅਸਲੀ ਹੈ ਤੇ ਭਾਈ ਫੇਰ ਤੁਸੀਂ ਉਹਨੂੰ ਕਿਉਂ ਬਖਸ਼ਿਆ, ਜੇ ਨਕਲੀ ਹੈ ਤੇ ਤਾਂ ਵੀ ਉਸ ਦਾ ਜ਼ਿਕਰ ਕਿਉਂ ਨਹੀਂ ਹੈ? ਕੀ ਉਹ ਅਣਪਛਾਤਾ ਹੈ? ਇਮਾਨਦਾਰੀ ਨਾਲ ਦੱਸੋ ਕਿ ਇਹ ਬੰਦਾ ਵਾਕਈ ਅਣਪਛਾਤਾ ਹੈ? ਬੰਦਾ ਅਣਪਛਾਤਾ ਨਹੀਂ ਹੈ ਜੀ, ਜਿਹਨੇ ਵਰਦੀ ਪਾਈ ਹੁੰਦੀ ਹੈ ਉਹ ਅਣਪਛਾਤਾ ਨਹੀਂ ਰਹਿੰਦਾ, ਉਸ ਨੂੰ ਤਾਂ ਮਿੰਟ 'ਚ ਪਛਾਣ ਲੈਂਦੇ ਲੋਕ, ਕਿਉਂਕਿ ਵਰਦੀ ਇੱਕ ਸ਼ਾਨ ਹੈ, ਇੱਕ ਪਛਾਣ ਹੈ। ਪਰ ਜੇ ਇਸ ਵਰਦੀ ਦੀ ਆੜ ਦੇ ਵਿੱਚ ਕੋਈ ਇਹੋ ਜਿਹਾ ਕੰਮ ਕਰੇ ਤਾਂ ਉਸ ਨੂੰ ਸਖਤ ਸਜ਼ਾ ਮਿਲਣੀ ਚਾਹੀਦੀ। ਪਰ ਤੁਸੀਂ ਤਾਂ ਕਮਿਸ਼ਨਰ ਸਾਹਿਬ ਸਖਤ ਸਜ਼ਾ ਦੀ ਥਾਂ ਦੇ ਉੱਤੇ ਐਫ ਆਈ ਆਰ ਦੇ ਵਿੱਚ ਇਸ ਗੱਲ ਨੂੰ ਨਜ਼ਰਅੰਦਾਜ਼ ਕਰਤਾ। ਕਿੱਡਾ ਵੱਡਾ ਜੁਰਮ ਹੈ ਅਸਲੀ ਪੁਲਿਸ ਦੀ ਵਰਦੀ ਪਾਣਾ ਜੇ ਉਹ ਅਸਲੀ ਪੁਲਿਸ ਵਾਲਾ ਵਰਦੀ ਪਾ ਕੇ ਗੁਨਾਹ ਕਰਨਾ, ਜੇ ਉਹ ਨਕਲੀ ਪੁਲਿਸ ਵਾਲਾ ਵਰਦੀ ਪਾ ਕੇ ਗੁਨਾਹ ਕਰਨਾ, ਕਿੱਡਾ ਵੱਡਾ ਗੁਨਾਹ ਹੈ। ਇਹ ਤੱਥ ਹੀ ਐਫ ਆਈ ਆਰ ਚੋਂ ਗਾਇਬ ਹੈ। ਸੋ ਕਿਤੇ ਨਾ ਕਿਤੇ ਇਹੋ ਜਿਹੀਆਂ ਗੱਲਾਂ ਹੀ ਕਿਸੇ ਵੀ ਸ਼ਹਿਰ ਦੇ ਵਿੱਚ ਲਾਅ ਐਂਡ ਆਰਡਰ ਖਰਾਬ ਕਰਦੀਆਂ, ਹੌਸਲੇ ਬੁਲੰਦ ਕਰਦੀਆਂ। ਜੇ ਅਸਲੀ ਪੁਲਿਸ ਵਾਲਾ ਜਾਂ ਫਿਰ ਨਕਲੀ ਪੁਲਿਸ ਵਾਲਾ ਪੁਲਿਸ ਦੀ ਵਰਦੀ ਦੀ ਆੜ 'ਚ ਗੁਨਾਹ ਕਰਦਾ, ਗੁਨਾਹ ਪੁਲਿਸ ਦੀ ਵਰਦੀ ਦੀ ਆੜ 'ਚ ਹੋਇਆ ਤੇ ਉਹਨੂੰ ਜੇ ਸਜ਼ਾ ਹੀ ਨਾ ਮਿਲੇ ਤੇ ਫਿਰ ਕੀ ਫਾਇਦਾ ਲਾਅ ਐਂਡ ਆਰਡਰ ਦਾ, ਕੀ ਫਾਇਦਾ ਕਾਨੂੰਨ ਦਾ, ਕੀ ਫਾਇਦਾ ਇਹੋ ਜਿਹੀ ਐਫ ਆਈ ਆਰ ਦਾ ਜਿਸ 'ਚ ਮੁੱਖ ਗੁਨਾਹਗਾਰ ਨੂੰ ਨਜ਼ਰ ਅੰਦਾਜ਼ ਕੀਤਾ ਗਿਆ। ਸੋ ਕਮਿਸ਼ਨਰ ਸਾਹਿਬ, ਇੱਕ ਬੇਨਤੀ ਹੈ, ਜੇ Jalandhar ਦੇ ਵਿੱਚ ਕਾਨੂੰਨ ਵਿਵਸਥਾ ਕਾਇਮ ਰੱਖਣੀ ਹੈ, ਕਿਉਂਕਿ Jalandhar ਦੀ ਵਜ੍ਹਾ ਦੇ ਨਾਲ ਪੂਰੇ ਪੰਜਾਬ 'ਚ ਦਹਿਸ਼ਤ ਫੈਲੀ ਹੈ, ਅੱਜ ਤੁਹਾਡੀ ਵਜ੍ਹਾ ਦੇ ਨਾਲ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਹੋ ਰਹੀ ਹੈ। ਅੱਜ ਦੀਆਂ ਤਸਵੀਰਾਂ ਦੇਖੋ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਜਦੋਂ ਦੀ ਸਰਕਾਰ ਆਈ ਹੈ, ਵਪਾਰੀਆਂ ਦਾ ਜੀਣਾ ਹਰਾਮ ਹੋ ਚੁੱਕਾ ਹੈ। ਜਾਂ ਤਾਂ ਵਪਾਰੀ ਬਲੈਕਮੇਲ ਹੋ ਰਹੇ ਹੈ, ਜਾਂ ਵਪਾਰੀਆਂ ਨੂੰ ਡਰਾਇਆ ਜਾ ਰਿਹਾ ਔਰ ਜਾਂ ਸ਼ਰੇਆਮ ਵਪਾਰੀਆਂ ਦੇ ਗੋਲੀਆਂ ਵੱਜ ਰਹੀਆਂ ਨੇ।
ਇਹ ਤਸਵੀਰਾਂ ਵੀ ਦੇਖੋ, ਇਹ ਕੈਂਡਲ ਮਾਰਚ ਨਿਕਲ ਰਿਹਾ ਔਰ ਇਸ ਦੇ ਵਿੱਚ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਹੋ ਰਹੀ ਹੈ। ਕਿਉਂ ਸਰਕਾਰ ਦਾ ਜਲੂਸ ਕੱਢ ਰਹੇ ਹੋ? ਪੰਜਾਬ ਪੁਲਿਸ ਇੰਨੀ ਜ਼ਿੰਮੇਵਾਰ ਹੈ ਹਰ ਚੀਜ਼ ਦੀ, ਵੱਖ-ਵੱਖ ਜ਼ਿਲ੍ਹਿਆਂ ਦੇ ਕਪਤਾਨ, ਵੱਖ-ਵੱਖ ਜ਼ਿਲ੍ਹਿਆਂ ਦੇ ਮੁਖੀ, ਪੰਜਾਬ ਦੇ ਪੁਲਿਸ ਮੁਖੀ ਵੱਡੀਆਂ ਵੱਡੀਆਂ ਵਾਰਦਾਤਾਂ ਟਰੇਸ ਕਰਦੇ ਨੇ ਤੇ ਤੁਸੀਂ ਵੀ ਥੋੜ੍ਹਾ ਜਿਹਾ ਸੰਵੇਦਨਸ਼ੀਲਤਾ ਦਿਖਾਓ ਇਸ ਮਸਲੇ ਦੇ ਵਿੱਚ ਕਮਿਸ਼ਨਰ ਸਾਹਿਬ, ਔਰ ਗੁਨਾਹਗਾਰਾਂ ਨੂੰ ਅੰਦਰ ਦਿਓ ਤਾਂ ਕਿ ਸਰਕਾਰ ਦਾ ਅਕਸ ਖਰਾਬ ਨਾ ਹੋਵੇ। ਸਰਕਾਰ ਦਾ ਕੀ ਕਸੂਰ ਹੈ? ਮੈਂ ਪਹਿਲਾਂ ਵੀ ਕਹਿੰਦਾ ਸੀ ਕਿ ਇਹ ਵਾਰਦਾਤ ਸਰਕਾਰ ਨੇ ਕੀਤੀ ਹੈ, ਕਿ ਸਰਕਾਰ ਕਹਿੰਦੀ ਜਾ ਕੇ ਲੁੱਟਾਂ ਕਰੋ, ਪਰ ਜਦੋਂ ਲੁੱਟ ਹੋ ਜਾਂਦੀ ਹੈ ਸਰਕਾਰ ਤੇ ਉਂਗਲ ਤਾਂ ਉੱਠਦੀ ਹੈ ਕਿਉਂਕਿ ਅਫਸਰਾਂ ਦੀ ਤੈਨਾਤੀ ਸਰਕਾਰ ਕਰਦੀ ਹੈ। ਜੇ ਤੁਸੀਂ ਵੀ ਪੁਲਿਸ ਕਮਿਸ਼ਨਰ ਲੱਗੇ ਹੋ, ਤੁਹਾਨੂੰ ਸਰਕਾਰ ਨੇ ਲਾਇਆ, ਤੇ ਇਸ ਕਰਕੇ ਸਰਕਾਰ ਦਾ ਅਕਸ ਬਚਾਓ, ਪੰਜਾਬ ਪੁਲਿਸ ਦਾ ਅਕਸ ਬਚਾਓ। ਕਮਿਸ਼ਨਰ ਸਾਹਿਬ, ਇਸ ਵਾਰਦਾਤ ਨੂੰ ਟਰੇਸ ਕਰੋ ਔਰ ਜਿਹੜੀ ਐਫ ਆਈ ਆਰ ਪਹਿਲਾਂ ਨਕਲੀ ਅਸਲੀ ਪੁਲਿਸ ਵਾਲੀ ਹੋਈ ਹੈ ਉਸ ਨੂੰ ਦਰੁਸਤ ਕਰੋ, ਉਸ 'ਚ ਸਹੀ ਤੱਥ ਪਾਓ। ਜੇ ਪੁਲਿਸ ਵਾਲੇ ਬਚਾਉਣੇ ਨੇ ਤੇ ਫੇਰ ਤਾਂ ਕੰਮ ਔਖਾ ਹੈ ਜੀ, ਫੇਰ ਤਾਂ ਸਿਰਫ ਕਾਨੂੰਨ ਆਮ ਬੰਦਿਆਂ ਵਾਸਤੇ ਰਹਿ ਗਿਆ, ਕਾਨੂੰਨ ਸਾਰਿਆਂ ਵਾਸਤੇ ਬਰਾਬਰ ਹੋਣਾ ਚਾਹੀਦਾ।